ਭਗਵੰਤ ਮਾਨ ਜੀ ਨੂੰ ਇਹ ਕਹੂੰਗਾ ਵੀ 13 ਹਰੀਆਂ ਮਿਰਚਾਂ ਲੈ ਕੇ ਰੱਖਣ ਕੋਲ, ਤੇ 13 ਇਹ 30 ਮਿਰਚਾਂ ਤੇ 13 1 13 13 ਦੂਣਾ 26, 13 ਤੇ 39, ਤੇ ਲਗਭਗ ਇਹਨਾਂ ਨੂੰ ਜਿਵੇਂ ਕਹਿ ਲਓ ਵੀ 200-250 ਮਿਰਚ ਰੱਖਣੀ ਚਾਹੀਦੀ ਹੈ ਹਰੀ ਕੋਲ।
ਹੂੰ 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 ਹੂੰ
ਜਿੱਦੇ ਰਿਜ਼ਲਟ ਆਇਆ ਚੁੱਪ ਕਰਕੇ ਖਾ ਲੈਣਗੇ ਤੇ 13 13 ਸਾਰੇ ਇਹਨਾਂ ਦੇ, ਕਿਉਂਕਿ ਉਹ ਅਟੈਕ ਨਹੀਂ।
ਹੂੰ।
ਮੈਂ ਸੁਣਿਆ ਹਰੀ ਮਿਰਚ ਚੰਗੀ ਹੁੰਦੀ ਹੈ। ਨਹੀਂ, ਪੰਜਾਬ ਬਚਾਓ ਦਾ ਕੀ ਮਤਲਬ, ਮੈਨੂੰ ਉਹ ਦੁਬਾਰਾ ਦੱਸਿਆ ਜੇ। ਪੰਜਾਬ ਇਹ ਬਚਾਉਣਗੇ? ਯਾਤਰਾ ਯਾਤਰਾ ਨਾਲ ਪੰਜਾਬ ਬਚਦੇ ਆ। ਪਰਿਵਾਰ ਬਚਾਓ, ਕੁਰਸੀ ਬਚਾਓ, ਸੀਟਾਂ ਬਚਾਓ ਪਾਰਟੀ ਆ।
ਭਾਈ ਕਿਸੇ ਨੂੰ ਤਾਂ ਛੱਡ ਦੇ, ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਹੈ, ਤੂੰ ਤਾਂ ਹਰੇਕ ਪਿੱਛੇ ਪੈ ਜਾਂਦਾ। ਜੇ ਭਗਵੰਤ ਮਾਨ ਕੋਈ ਕਰਦਾ ਤਾਂ ਕਰਕੇ ਇਹ ਗਲਤ ਕਰ ਰਿਹਾ, ਜੇ ਨਹੀਂ ਕਰ ਰਿਹਾ ਕਿਉਂ ਨਹੀਂ ਕਰ ਰਿਹਾ? ਮਤਲਬ ਤੁਹਾਨੂੰ ਇਹਨਾਂ ਦਾ ਮਸਲਾ ਕੀ ਹੈ, ਕਿ ਕਰਨ ਕੀ ਇਹ?
ਵੀਰਾ ਜੀ, ਸੱਤ ਘਰ ਡੈਣ ਛੱਡਦੀ, ਮੈਂ ਕਿਹੜਾ ਡੈਣ ਆ ਕੋਈ?
ਕਾਕਾ ਬਰਾੜ ਤੁਹਾਡੇ ਖਿਲਾਫ ਹੀ ਲੜ ਰਿਹਾ ਫਿਰੋਜ਼ਪੁਰ ਤੋਂ, ਕੀ ਲੱਗਦਾ ਟੱਕਰ ਹੋਊਗੀ ਇਹਨਾਂ ਨਾਲ?
ਹਾਂਜੀ, ਉਹ ਜੇ ਇਧਰੋਂ ਕੋਈ ਹੁੰਦਾ ਮੈਂ ਆਰਥਿਕ ਪੱਖੋਂ ਤੇ ਕੋਈ 30-40 ਕਿੱਲਿਆਂ ਦਾ ਹੁੰਦਾ ਮਾਲਕ, ਫਿਰ ਕਾਕਾ ਬਰਾੜ ਮੁਕਾਬਲੇ 'ਚ ਨਹੀਂ ਖੜਦਾ ਸੀ।
ਹੂੰ ਹੂੰ। ਤੁਹਾਨੂੰ ਨਹੀਂ ਆਈ ਕੋਈ ਕਾਲ ਭਾਜਪਾ ਦੀ? ਕਿਉਂਕਿ ਜਿਵੇਂ ਤੁਸੀਂ ਕਹਿੰਦੇ ਵੀ ਪੈਸੇ ਦੀ ਬੜੀ ਪ੍ਰੋਬਲਮ ਆਉਂਦੀ ਹੈ, ਤੁਹਾਨੂੰ ਨਹੀਂ ਕਿਹਾ ਯਾਰ ਤੂੰ ਬੋਲਦਾ ਵਧੀਆ ਵਾ, ਸਾਡੇ ਚ ਆ ਜਾ, ਪੈਸੇ ਵਾਲਾ ਮਸਲਾ ਵੀ ਹੱਲ ਕਰ ਦਾਂਗੇ?
ਲੋਕ ਇਹ ਸਮਝਦੇ ਆ ਕਿ ਟਿਕਟਾਂ ਪਿੱਛੇ ਫਿਰਦੇ ਆ, ਟਿਕਟਾਂ ਲੈਣ ਨੂੰ ਫਿਰਦੇ, ਟਿਕਟਾਂ ਤਾਂ ਘਰੇ ਚੱਲ ਕੇ ਆਉਣ। ਲੋਕ ਤਾਂ ਕਹਿੰਦੇ ਆ ਵੋਟ ਪਾਉਣੀ ਆ, ਲੋਕਾਂ ਨੇ ਵੋਟ ਪਾਉਣੀ ਆ, ਲੋਕਾਂ ਨੇ ਕਦੇ ਸੋਚਿਆ ਹੀ ਨਹੀਂਗਾ ਵੋਟ ਪਾਉਣ ਬਾਰੇ।
ਹਾਂ,
ਤਾਂ ਇਹ ਤਾਂ ਤੁਸੀਂ ਤੁਹਾਡੇ ਮੇਰੇ ਵਰਗੇ ਟੈਨਸ਼ਨਾਂ ਲੈਂਦੇ ਆ, ਉਹ ਤਾਂ ਕਹਿੰਦੇ ਮੌਕੇ ਤੇ ਦੱਸਾਂ ਕਿਹਨੂੰ ਪਾਉਣੀ ਆ। ਜਾਂ ਸਾਡੇ ਬਾਹਰ ਦੇ ਸੱਜਣਾ ਵੀ ਉਹ ਮੇਰੀ ਆਰਥਿਕ ਪੱਖੋਂ ਜ਼ਰੂਰ ਮਦਦ ਕਰਨ, ਕਿਉਂਕਿ ਮੈਂ ਸਿਰਫ ਮਜ਼ਦੂਰਾਂ ਦੇ ਘਰੋਂ ਸੰਬੰਧਿਤ ਹਾਂ। ਜੇ ਮੈਂ ਤੁਹਾਨੂੰ ਵਿਖਾਵਾਂ ਤੇ ਮੈਂ ਚਲੋ ਜਿਵੇਂ ਕਹਿ ਲਓ ਵੀ ਮੈਂ ਗਰੀਬ ਘਰੋਂ ਸੰਬੰਧਿਤ ਹਾਂ ਤੇ ਮੈਨੂੰ ਮਦਦ ਦੀ ਲੋੜ ਆ। ਜੇ ਕੋਈ ਸੱਜਣ ਪੋਸਟਰ ਛਪਾਊਗਾ, ਬੇਸ਼ੱਕ ਦੀ ਆਪਦੀ ਪੋਸਟਰ ਦੇ ਵਿੱਚ ਫੋਟੋਆਂ ਵੀ ਲਵਾ ਲਵੇ, ਇੰਨੀ ਕੁ ਮੇਰੀ ਬੇਨਤੀ ਆ।
ਭਾਰਤ ਦੇਸ਼ ਦਾ ਸਭ ਤੋਂ ਵੱਡਾ ਫੈਸਟੀਵਲ ਇਲੈਕਸ਼ਨਸ ਆ ਰਹੀਆਂ ਨੇ ਲੋਕ ਸਭਾ ਦੀਆਂ, ਜਿਸ ਨੂੰ ਲੈ ਕੇ ਪੰਜਾਬ ਵੀ ਪੂਰਾ ਸਰਗਰਮ ਹੈ। ਪੰਜਾਬ ਦੇ ਵਿੱਚ ਜਿੱਥੇ ਸਾਰੀਆਂ ਪਾਰਟੀਆਂ ਆਪਣਾ ਜ਼ੋਰ ਲਾ ਰਹੀਆਂ ਨੇ, ਦੂਸਰੇ ਪਾਸੇ ਕੁਝ ਆਜ਼ਾਦ ਉਮੀਦਵਾਰ ਵੀ ਖੜੇ ਹੋ ਰਹੇ ਨੇ। ਫਿਰੋਜ਼ਪੁਰ ਤੋਂ ਆਜ਼ਾਦ ਉਮੀਦਵਾਰ vishavdeep fazilka, ਤੁਸੀਂ ਪਹਿਲਾਂ ਵੀ ਅਕਸਰ ਉਹਨਾਂ ਨੂੰ ਸੁਣਿਆ ਹੋਵੇਗਾ। ਮੌਜੂਦਾ ਸਰਕਾਰ ਹੋਵੇ ਚਾਹੇ ਵਿਰੋਧੀ ਧਿਰ ਦੇ ਵਿੱਚ ਹੋਣ ਜਾਂ ਪੁਰਾਣੀਆਂ ਪਾਰਟੀਆਂ ਹੋਣ, ਉਹਨਾਂ ਦੇ ਉੱਤੇ ਸਵਾਲ ਚੁੱਕਦੇ ਰਹਿੰਦੇ ਨੇ। ਅੱਜ ਸਾਡੇ ਨਾਲ ਮੌਜੂਦ ਰਹਿਣਗੇ, ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਜਿੰਨੇ ਵੀ ਤੁਹਾਡੇ ਚੈਨਲ ਨੂੰ ਦੇਖ ਰਹੇ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ। ਹੋਰ ਚੜ੍ਹਦੀ ਕਲਾ?
ਬਹੁਤ ਸ਼ੁਕਰ ਹੈ ਜੀ ਮਹਾਰਾਜ ਦਾ ਜਿਹੜਾ ਦਿਨ ਲੰਘ ਰਿਹਾ।
ਮੈਂ ਸੁਣਿਆ ਫਿਰੋਜ਼ਪੁਰ ਦੇ ਵਿੱਚ ਬੜੀ ਗਰਮੀ ਕਰਾਈ ਹੋਈ ਹੈ ਤੁਹਾਡੇ ਬੋਲਾਂ ਨੇ, ਬੜਾ ਤੱਤਾ ਬੋਲ ਰਹੇ ਹੋ ਅੱਜ ਕੱਲ੍ਹ ਵੀ, ਤੇ ਇਲੈਕਸ਼ਨ 'ਚ ਵੀ ਖੜੇ ਹੋ ਗਏ ਹੋ।
ਨਹੀਂ ਮਹਾਰਾਜ, ਆਪਾਂ ਤਾਂ ਤੱਤਾ ਕਾਹਦਾ ਬੋਲਣਾ। ਔਰ ਜਿਹੜਾ ਕਹਿ ਲੋ ਚੋਣ ਲੜ ਰਹੇ ਆ, ਪਹਿਲਾਂ 4-5 ਦਿਨ ਤਾਂ ਪ੍ਰਚਾਰ ਤੇ ਲਾਏ ਆ, ਉਹ ਫਿਰ ਥੋੜੀ ਜਿਹੀ ਤੇਲ ਦੀ ਦਿੱਕਤ ਹੋ ਗਈ, ਫਿਰ ਉਹ ਕੋਈ ਸੱਜਣਾ ਨੂੰ ਫੋਨ ਕਰੀ ਜਾਂਦੇ ਆ ਤੇ ਜਿਹੜਾ ਉਹ ਵੀ ਫੋਨ ਕਰੀ ਜਾਂਦੇ ਆ ਤੇ ਕੁਝ ਕੁ ਜਾਂ ਲੋਨ ਦਾ ਪਤਾ ਕਰਦੇ ਫਿਰਦੇ ਵੀ ਤੇਲ ਤੰਦੂ ਵਾਸਤੇ।
ਇਹ ਵੀ ਬੜੀ ਵੀਰੇ ਹੁੰਦਾ ਵੀ ਜਿਹੜਾ ਆਜ਼ਾਦ ਉਮੀਦਵਾਰ ਆ ਉਹਨੂੰ ਖਰਚੇ ਦੀ ਬੜੀ ਪ੍ਰੋਬਲਮ ਹੁੰਦੀ, ਜਿਵੇਂ ਤੁਸੀਂ ਦੱਸਿਆ ਵੀ ਤੇਲ ਦੀ ਬੜੀ ਪ੍ਰੋਬਲਮ ਹੁੰਦੀ ਹੈ, ਪ੍ਰਚਾਰ ਕਰਨਾ, ਪੋਸਟਰ ਲਗਾਉਣੇ ਹੈ, ਕਿਸੇ ਦੇ ਘਰੇ ਜਾਣਾ, ਕਿਸੇ ਦੀ ਮਦਦ ਕਰਨੀ, ਇਹ ਆਜ਼ਾਦ ਉਮੀਦਵਾਰ ਨੂੰ ਆਉਂਦੀ ਹੈ ਪ੍ਰੋਬਲਮ ਇਹ ਬਹੁਤ?
ਪ੍ਰੋਬਲਮ ਤਾਂ ਆਉਂਦੀ ਹੈ ਫਿਰ ਬਾਈ ਜੀ, ਕੋਈ ਗੱਲ ਨਹੀਂ, ਪ੍ਰਮਾਤਮਾ ਭਲੀਆਂ ਕਰੇ। ਜੇ ਕੋਈ ਸੱਜਣਾ ਦੇ ਵਿੱਚ ਰੱਬ ਵਸ ਜਾਵੇ, ਜਾਂ ਕੋਈ ਬਾਹਰ ਦੇ ਚਾਹੇ ਕੋਈ ਪੰਜਾਬ ਦੇ, ਤਾਂ ਫਿਰ ਤਾਂ ਸੱਚੇ ਪਾਤਸ਼ਾਹ ਭਲੀਆਂ ਕਰ ਸਕਦੇ ਆ।
ਤੁਹਾਡੀ ਫੇਵਰੇਟ ਪਾਰਟੀ ਆਮ ਆਦਮੀ ਪਾਰਟੀ, ਮਤਲਬ ਫੇਵਰੇਟ ਤਾਂ ਤੁਸੀਂ ਉਹਨਾਂ ਦੇ ਖਿਲਾਫ ਬੜਾ ਬੋਲਦੇ ਹੋ ਨਾ, ਉਹਨਾਂ ਨੇ ਆਪਦਾ ਉਮੀਦਵਾਰ ਐਲਾਨਿਆ ਕਾਕਾ ਬਰਾੜ, ਤੁਹਾਡੇ ਖਿਲਾਫ ਹੀ ਲੜ ਰਿਹਾ ਫਿਰੋਜ਼ਪੁਰ ਤੋਂ, ਕੀ ਲੱਗਦਾ ਟੱਕਰ ਹੋਊਗੀ ਉਹਨਾਂ ਨਾਲ?
ਅੱਛਾ ਅੱਛਾ, ਹਾਂਜੀ। ਉਹ ਚੱਕਰ ਤਾਂ ਕੀ ਦਿੱਕਤ ਆ ਵੀ ਅਸਲ ਦੇ ਵਿੱਚ ਮੈਂ ਆਜ਼ਾਦ ਹਾਂ ਤੇ ਥੋੜਾ ਜਿਹਾ ਆਰਥਿਕ ਪੱਖੋਂ ਮਾਰਿਆ ਹੋਇਆ। ਜੇ ਇਧਰੋਂ ਕੋਈ ਹੁੰਦਾ ਮੈਂ ਆਰਥਿਕ ਪੱਖੋਂ ਤੇ ਕੋਈ 30-40 ਕਿੱਲਿਆਂ ਦਾ ਹੁੰਦਾ ਮਾਲਕ, ਫਿਰ ਕਾਕਾ ਬਰਾੜ ਮੁਕਾਬਲੇ 'ਚ ਨਹੀਂ ਖੜਦਾ ਸੀ। ਤੇ ਮੈਂ ਹੁਣ ਵੀ ਆਣਾ, ਮੈਂ ਤਾਂ ਦੇ ਵਿੱਚ ਤਾਂ ਸੀ ਜੇ ਕਿਤੇ ਭਗਵੰਤ ਮਾਨ ਦੀ ਮਾਤਾ ਖੜਦੀ ਜਾਂ ਉਹਨਾਂ ਦੀ ਭੈਣ ਜਾਂ ਡਾਕਟਰ ਗੁਰਪ੍ਰੀਤ ਖੜਦੀ,
ਹਾਂ।
ਐ ਤਾਂ ਸਵਾਦ ਜਾਣੀ ਆਉਂਦਾ। ਉਹ ਤਾਂ ਚਲੋ ਸਾਰੇ ਮੈਨੂੰ ਤੇ ਲੱਗਦੇ ਵੀ ਜਿੰਨੇ ਵੀ ਖੜੇ ਆ, ਵੈਸੇ ਮੈਂ ਉਹਨਾਂ ਨੂੰ ਆਪਦੇ ਬਰੋਬਰ ਦਾ ਨਹੀਂ ਸਮਝਦਾ, ਫੇਰ ਹੀ ਮਤਲਬ ਜਿੱਤਿਆ। ਵੈਸੇ ਮੈਂ ਤੁਹਾਨੂੰ ਕੋਈ ਹੰਕਾਰ ਨਹੀਂ, ਕੋਈ ਮਾਨ ਨਹੀਂ, ਸੱਚਾਈ ਗੱਲ ਆ। ਸਵਾਦ ਨਜ਼ਾਰਾ ਤਾਂ ਆਉਂਦਾ ਜਿਵੇਂ ਅੱਗੇ 2022 ਦੇ ਵਿੱਚ ਸੁਖਬੀਰ ਦੇ ਵਿਰੁੱਧ ਲੜੇ ਸੀ, ਤਾਂ ਉਦੋਂ ਵਧੀਆ ਲੱਗਿਆ ਯਾਰ ਚਲੋ ਕੋਈ ਚੱਜ ਦਾ ਬੰਦਾ ਤਾਂ ਅੱਗੇ ਖੜਾ। ਹੁਣ ਤਾਂ ਉਂਝ ਹੀ ਚਲੋ ਤਰਸ ਤੇ।
ਤੁਹਾਨੂੰ ਲੱਗਦਾ ਵੀ ਸੁਖਬੀਰ ਬਾਦਲ ਹੋਰੀ ਭਗਵੰਤ ਮਾਨ ਹੋਰਾਂ ਤੋਂ ਤਗੜੇ ਨੇ ਐਜ਼ ਅ ਪੋਲੀਟੀਸ਼ੀਅਨ?
ਨਹੀਂ, ਮੈਂ ਇਹ ਨਹੀਂ ਕਹਿੰਦਾ ਵੀ ਤਗੜੇ ਆ, ਤਗੜਾ ਤਾਂ ਭਗਵੰਤ ਮਾਨ ਬਹੁਤ ਆ, ਪੰਜਾਬ ਦਾ ਮੁੱਖ ਮੰਤਰੀ ਹੋਣਾ ਇਸ ਟਾਈਮ।
ਹਾਂ
ਮੁੱਖ ਮੰਤਰੀ ਅਕਸਰ ਤਗੜਾ, ਇਹ ਕਿਹੜਾ ਮਾੜਾ ਰਹਿ ਗਿਆ ਉਹਨਾਂ ਤੋਂ, ਚਾਰ ਰੱਤੀਆਂ ਉੱਤੇ ਹੀ ਆ।
ਜੀ। ਅੱਛਾ, ਜੀ ਜੀ, ਇੱਕ ਸਵਾਲ ਪੁੱਛਣਾ ਹੈ, ਤੁਸੀਂ ਜਿਵੇਂ ਤੁਸੀਂ ਆਜ਼ਾਦ ਖੜੇ ਹੋਏ ਹੋ, ਹਾਲਾਂਕਿ ਇਹ ਸਾਰੀਆਂ ਚੀਜ਼ਾਂ ਆਮ ਆਦਮੀ ਪਾਰਟੀ ਦੀਆਂ ਸੀਗੀਆਂ ਕਿ ਅਸੀਂ ਆਮ ਜੇ ਬੰਦਿਆਂ ਨੂੰ ਉਮੀਦਵਾਰ ਦੇ ਐਲਾਨਿਆ ਕਰਾਂਗੇ, ਪਰ ਹੁਣ ਪਿੱਛੇ ਜਿਹਾ ਦੇਖਿਆ ਕਿ ਜਿੰਨੇ ਵੀ ਤਕਰੀਬਨ ਲੋਕ ਸਭਾ ਉਮੀਦਵਾਰ ਐਲਾਨੇ ਨੇ, ਉਹਨਾਂ ਦੇ ਵਿੱਚੋਂ 5 ਤਾਂ ਮੰਤਰੀ ਨੇ, 7-8 ਉਹਦੇ ਵਿੱਚੋਂ MLA ਨੇ। ਅਜਿਹਾ ਕਿਉਂ ਕਰਨਾ ਪੈ ਰਿਹਾ ਤੁਹਾਨੂੰ ਲੱਗਦਾ? ਤੁਸੀਂ ਵੀ ਨੇੜਿਓਂ ਸਮਝਦੇ ਹੋ ਪੰਜਾਬ ਦੀ ਰਾਜਨੀਤੀ ਨੂੰ, ਕਿ ਆਮ ਆਦਮੀ ਪਾਰਟੀ ਮੌਜੂਦਾ ਸੱਤਾਧਾਰੀ ਸਰਕਾਰ ਹੈ ਤੇ ਹੋਰ ਕੋਈ ਬੰਦੇ ਨਹੀਂ ਮਿਲ ਰਹੇ ਤਾਂ ਉਹ ਆਪਣੇ ਮੰਤਰੀਆਂ ਤੱਕ ਨੂੰ, MLA ਤੱਕ ਨੂੰ ਲੋਕ ਸਭਾ ਦੇ ਲਈ ਲੜਾ ਰਹੇ ਨੇ।
ਤੁਸੀਂ ਸਮਝੇ ਨਹੀਂ ਗੱਲ ਨੂੰ, ਇਹ MP ਦੀਆਂ ਚੋਣਾਂ ਜਿੱਤਣਾ ਹੀ ਨਹੀਂ ਚਾਹੁੰਦੇ।
ਹੂੰ ਹੂੰ
ਜਿੰਨੇ 13 ਦੇ 13 ਠੱਲੇ ਇਹਨਾਂ ਦੇ ਵਿੱਚੋਂ ਕੀ ਕੋਈ ਮਾੜੀ ਮੋਟੀ ਇੱਕ ਸੀਟ ਨਿਕਲ ਜਾਵੇ, ਪਰ ਮੇਰੇ ਹਿਸਾਬ ਦੇ ਨਾਲ ਸੀਟਾਂ ਮੁਸ਼ਕਲ ਹੈ ਇਹਨਾਂ ਦੀਆਂ।
ਹੂੰ
ਚਾਰ ਮੰਤਰੀ ਠੱਲ ਤੇ ਜਿਹੜੇ ਕਿ ਮੌਜੂਦਾ ਹੀ ਚੱਲ ਰਹੇ, ਉਹਨਾਂ ਨੂੰ ਵੋਟ ਨਹੀਂ ਪੈਣੀ। ਔਰ ਤੁਸੀਂ ਇਹ ਡਾਕਟਰ ਆ ਜਿਹੜਾ ਆਪਣਾ ਖੁੱਡੀਆਂ ਹੀ ਨਾ
ਹੂੰ ਜੀ ਜੀ,
ਗੁਰਮੀਤ ਖਣੀ ਜਗਮੀਤ ਖੁੱਡੀਆਂ, ਉਹ ਸਰਗਰਮ ਹੈ ਨਹੀਂ, ਸਾਰੇ ਦੇ ਸਾਰੇ ਠੰਡੇ ਆ, ਇਕੱਲਾ ਕਰਮਜੀਤ ਮਾੜਾ ਜਿਹਾ ਦਿਖ ਵੇਖ ਰਿਹਾ।
ਜੀ ਹੂੰ
ਉਹ ਵੀ ਇੱਕ ਦਿਨ ਮੈਂ ਧਰਨੇ ਕੋਟਕਪੂਰੇ ਸੀ ਤੇ ਉਹ ਮੈਨੂੰ ਐ ਉਂਗਲਾਂ ਕਰ ਕਰ ਗਿਆ।
ਹੂੰ ਹੂੰ
ਮੈਂ ਕਿਹਾ ਕੋਈ ਗੱਲ ਨਹੀਂ ਕਾਕਾ, ਤੂੰ ਭੱਜ ਲੈ, ਤਾਂ 3-4 ਸਾਲਾਂ ਦੀ ਪਾਰਟੀ ਹੈ, ਮੁੜ ਕੇ ਸਾਡਾ ਸਮਾਂ ਆਇਆ ਨਾ, ਮੁੜ ਕੇ ਕਿੱਥੇ ਜਾਏਗਾ।
ਹੂੰ। ਉਹ ਤਾਂ ਕਹਿ ਰਿਹਾ ਸੀ 13-0 ਦੇ ਨਾਲ ਜਿੱਤਾਂਗੇ ਸਾਡੀ ਇਸ ਵਾਰ, ਤੁਸੀਂ ਦੇਖਿਆ ਬੱਲੇ ਬੱਲੇ।
ਨਹੀਂ ਉਹ ਤਾਂ ਵੇਖੋ ਭਗਵੰਤ ਮਾਨ ਜੀ ਨੂੰ ਇਹ ਕਹੂੰਗਾ ਵੀ 13 ਹਰੀਆਂ ਮਿਰਚਾਂ ਲੈ ਕੇ ਰੱਖਣ ਕੋਲ, ਤੇ 13 ਇਹ 30 ਮਿਰਚਾਂ ਤੇ 13 1 13 13 ਦੂਣਾ 26 13 ਤੇ 39, ਤੇ ਲਗਭਗ ਇਹਨਾਂ ਨੂੰ ਜਿਵੇਂ ਕਹਿ ਲਓ ਵੀ 200-250 ਮਿਰਚ ਰੱਖਣੀ ਚਾਹੀਦੀ ਹੈ ਹਰੀ ਕੋਲ।
ਹੂੰ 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 ਹੂੰ
ਜਿੱਦੇ ਰਿਜ਼ਲਟ ਆਇਆ ਚੁੱਪ ਕਰਕੇ ਖਾ ਲੈਣਗੇ ਤੇ 13 13 ਸਾਰੇ ਇਹਨਾਂ ਦੇ, ਕਿਉਂਕਿ ਉਹ ਅਟੈਕ ਨਹੀਂ, ਮੈਂ ਸੁਣਿਆ ਹਰੀ ਮਿਰਚ ਚੰਗੀ ਹੁੰਦੀ ਹੈ।
ਹੂੰ। ਅੱਛਾ, ਮਤਲਬ ਰਿਜ਼ਲਟ ਇਦਾਂ ਦਾ ਰਹਿਣ ਵਾਲਾ ਹੈ।
ਹਾਂ, ਰਿਜ਼ਲਟ ਫਿਰ ਇੰਨਾ ਸੁਪਨੇ ਲੈਣ ਤੋਂ ਰੋਕ ਵੀ ਨਹੀਂ ਨਾ ਸਕਦੇ ਆਪਾਂ।
ਹੂੰ। ਅੱਛਾ ਵਿਸ਼ਵਦੀਪ ਜੀ, ਜਿਵੇਂ ਪਿੱਛੇ ਦੇਖਿਆ ਕਿ ਬਹੁਤ ਸਾਰੇ ਵੱਡੇ ਵੱਡੇ ਦਿੱਗਜ ਲੀਡਰ ਆ ਜਿਹੜੇ ਆਪਦੇ ਆਪ ਨੂੰ ਕਹਿੰਦੇ ਸੀ, ਸਾਰਿਆਂ ਨੇ ਭਾਜਪਾ ਦਾ ਪੱਲਾ ਫੜਿਆ, ਹੈਰਾਨ ਕਰ ਦਿੱਤਾ ਕਈ ਲੋਕਾਂ ਨੇ ਤਾਂ ਕਿ ਯਾਰ ਇਹ ਬੰਦਾ ਵੀ ਭਾਜਪਾ ਦੇ ਵਿੱਚ ਚਲਾ ਗਿਆ। ਤੁਹਾਨੂੰ ਨਹੀਂ ਆਈ ਕੋਈ ਕਾਲ ਭਾਜਪਾ ਦੀ? ਕਿਉਂਕਿ ਜਿਵੇਂ ਤੁਸੀਂ ਕਹਿੰਦੇ ਵੀ ਪੈਸੇ ਦੀ ਬੜੀ ਪ੍ਰੋਬਲਮ ਆਉਂਦੀ ਹੈ, ਤੁਹਾਨੂੰ ਨਹੀਂ ਕਿਹਾ ਯਾਰ ਤੂੰ ਬੋਲਦਾ ਵਧੀਆ ਵਾ, ਸਾਡੇ ਚ ਆ ਜਾ, ਪੈਸੇ ਵਾਲਾ ਮਸਲਾ ਵੀ ਹੱਲ ਕਰ ਦਾਂਗੇ?
ਨਹੀਂ, ਇਹ ਆਪ ਹੀ ਜਾਂਦੇ, ਇਹਨਾਂ ਨੂੰ ਸਾਦੇ ਕੌਣ?
ਹੂੰ
ਟਿਕਟਾਂ ਦਾ ਮਸਲਾ ਜਾਂ ਈਡੀਆਂ ਦਾ ਰੌਲਾ ਜਾਂ ਪੈਸਿਆਂ ਦਾ ਰੌਲਾ, ਡਰਦੇ ਜਾਈ ਜਾਂਦੇ ਆ। ਮੈਥੋਂ ਵੀ ਜੂਆਂ ਭਾਲ ਲੈਣਗੇ, ਮੇਰੇ ਕੋਲ ਕੀ ਹੈ।
ਹੂੰ
ਔਰ ਦੂਜਾ ਨੰਬਰ ਇਹ ਆ, ਮੇਲੇ ਦੇ ਵਿੱਚ ਚੱਕੀ ਰਹਿਣ ਨੂੰ ਕੋਈ ਨਹੀਂ ਪੁੱਛਦਾ ਹੁੰਦਾ। ਹਾਂ, ਪਾਰਟੀਆਂ ਨੇ ਇਹ ਜ਼ਰੂਰ ਕਿਹਾ ਵੀ ਆ ਸਾਡੇ ਵੱਲ ਟਿਕਟਾਂ ਅਸੀਂ ਲੜਾਵਾਂਗੇ।
ਹੂੰ।
ਦੋ ਮੈਂ ਪਾਰਟੀਆਂ ਦੇ ਨਾਮ ਨਹੀਂ ਲੈਣਾ ਚਾਹੁੰਦਾ। ਤੇ
ਤੁਹਾਨੂੰ ਆਏ ਆਫਰ ਆਏ ਪਾਰਟੀਆਂ ਦੇ ਵੱਲੋਂ?
ਹਾਂ, ਉਹ ਤਾਂ ਵੱਡੇ ਵੀ ਸਾਰਿਆਂ ਨੂੰ ਹੁਣ ਲੱਖਾ ਸਿਧਾਣਾ ਫਿਰਦਾ, ਕੀ ਗੱਲ ਇਹਨੂੰ ਆਫਰ ਨਹੀਂ ਆਏ ਹੋਣੇ? ਇਹਨੂੰ ਭਾਨੇ ਨੂੰ ਆਫਰ ਨਹੀਂ ਆਏ ਹੋਣੇ?
ਹੂੰ ਹੂੰ
ਲੋਕ ਇਹ ਸਮਝਦੇ ਆ ਕਿ ਟਿਕਟਾਂ ਪਿੱਛੇ ਫਿਰਦੇ ਆ, ਟਿਕਟਾਂ ਲੈਣ ਨੂੰ ਫਿਰਦੇ, ਟਿਕਟਾਂ ਤਾਂ ਘਰੇ ਚੱਲ ਕੇ ਆਉਂਦੀਆਂ।
ਹੂੰ
ਰੌਲਾ ਟਿਕਟਾਂ ਦਾ ਨਹੀਂ, ਰੌਲਾ ਐਮਐਲਏ ਐਮਪੀ ਬਣਨ ਦਾ ਨਹੀਂ, ਰੌਲਾ ਪੰਜਾਬ ਦਾ।
ਹੂੰ
ਪਹਿਲੇ ਨੰਬਰ ਤਾਂ ਵੀ ਪੰਜਾਬ ਦਾ ਕੋਈ ਮਸਲਾ ਹੱਲ ਹੀ ਨਹੀਂ ਹੋ ਸਕਦਾ। 13 ਤਾਂ ਐਮਪੀ ਆਪਣੇ ਕੋਲ,
ਹੂੰ
ਸਾਡੇ ਕੋਲ ਐਮਪੀ ਘੱਟੋ ਘੱਟ 150 ਚਾਹੀਦਾ। ਜਿੰਨੇ ਮੰਤਰੀ ਆ, ਜਿੰਨੇ ਸਾਬਕਾ ਚਾਹੇ ਮੌਜੂਦਾ, ਇਹਨਾਂ ਨੂੰ ਰੌਲਾ ਪਾਉਣਾ ਚਾਹੀਦਾ। ਜਿਹੜਾ ਪਹਿਲਾਂ ਸਾਡੇ ਕੋਲੋਂ ਖੋਇਆ ਗਿਆ ਨਾ, ਜਿਹੜਾ ਵੀ ਚਾਹੇ ਉਹ ਰਾਜਸਥਾਨ ਆ ਚਾਹੇ ਉਹ ਹਿਮਾਚਲ ਆ, ਉਹ ਸਾਡੇ ਕੋਲੋਂ ਸਾਨੂੰ ਵਾਪਸ ਕਰਨਾ ਚਾਹੀਦਾ ਇਹਨਾਂ ਨੂੰ। ਸਾਡਾ ਐਮਪੀ ਕਮ ਸੇ ਕਮ 150 ਹੋਣਾ ਚਾਹੀਦਾ।
ਹੂੰ ਹੂੰ।
ਫਿਰ
ਬਈ ਤੁਸੀਂ ਮਤਲਬ ਜਿਵੇਂ ਤੁਸੀਂ ਆਜ਼ਾਦ ਕੱਢ ਰਹੇ ਹੋ, ਕੀ ਕਿਹੜੇ ਪਲਾਨ ਦੇ ਨਾਲ ਲੜ ਰਹੇ ਹੋ? ਮੰਨ ਲਓ ਤੁਸੀਂ ਜਿੱਤ ਜਾਂਦੇ ਹੋ, ਕੀ ਸੋਚ ਕੇ ਵੀ ਹਾਂ ਮੈਂ ਇਹ ਸੋਚ ਕੇ ਖੜ ਰਿਹਾ ਵੋਟਾਂ ਦੇ ਵਿੱਚ ਤੇ ਜੇ ਮੈਂ ਜਿੱਤਦਾ ਤਾਂ ਆਹ ਕਰਨਾ ਚਾਹੁੰਦਾ ਮੈਂ ਪੰਜਾਬ ਦੇ ਲਈ।
ਇਹ ਤਾਂ ਵੱਡੇ ਭਾਈ ਬਹੁਤ ਬਹੁਤ ਛੋਟੀਆਂ ਗੱਲਾਂ ਜਿਹੜੀਆਂ ਤੁਸੀਂ ਕਹੇ ਹੋ ਵੀ ਜਿੱਤਦੇ ਹੋ ਤਾਂ ਕੀ ਕਰੋਗੇ, ਜਿੱਤ ਕੇ ਕੋਈ ਵੀ ਕੁਝ ਨਹੀਂ ਇਹ ਕਰ ਸਕਦੇ।
ਤੁਹਾਡੀ ਹਾਂ
ਸਭ ਤੋਂ ਵੱਡੀ ਗੱਲ ਤਾਂ ਇਹ ਆ, ਕਿਉਂਕਿ 13 ਐਮਪੀ ਉਹਨਾਂ ਨੂੰ ਗਿਣਦੇ ਕੁਝ ਨਹੀਂ ਗੇ।
ਹਾਂ
ਫਿਰ ਸਭ ਤੋਂ ਵੱਡੀ ਗੱਲ ਇਹ ਆ ਗਈ ਆ ਵੀ ਮੇਰਾ ਜਿਹੜਾ ਟੱਕਰ ਆ ਮੇਰੀ ਸਰਕਾਰ ਦੇ ਨਾਲ ਆ, ਚਾਹੇ ਉਹ ਮੌਜੂਦਾ, ਚਾਹੇ ਉਹ ਕੇਂਦਰ ਦੀਆਂ, ਚਾਹੇ ਉਹ ਸਾਬਕਾ ਸਰਕਾਰ।
ਹਾਂ
ਇਹ ਜਿਹੜਾ ਰੌਲਾ ਸਾਨੂੰ ਇਹ ਸਿਸਟਮ ਇਹ ਆ ਵੀ 70 75 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ,
ਹਾਂ
ਤੇ ਤੱਕ ਵੀ ਸਾਡੇ ਕੋਲ ਸਿਹਤ, ਸਿੱਖਿਆ, ਰੁਜ਼ਗਾਰ ਦਾ ਪ੍ਰਬੰਧ ਨਹੀਂ ਹੋਇਆ। ਇਹ ਸਰਕਾਰ ਆਈ ਸੀ ਸਿਹਤ, ਸਿੱਖਿਆ, ਰੁਜ਼ਗਾਰ ਕਹਿ ਕੇ, ਹੁਣ ਇਹ ਕਹਿੰਦੇ ਆ ਸਿੱਖਿਆ ਵੀ ਚੰਗੀ, ਰੁਜ਼ਗਾਰ ਵੀ ਆ ਤੇ ਸਿਹਤ ਡਿਪਾਰਟਮੈਂਟ ਵੀ ਚੰਗਾ।
ਹੂੰ
ਪਰ ਮੇਰਾ ਇਹ ਮੰਨਣਾ, ਜਿੰਨਾ ਚਿਰ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ ਮੈਂਬਰ ਤੋਂ ਲੈ ਕੇ ਮੁੱਖ ਮੰਤਰੀਆਂ ਤੱਕ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਨਹੀਂ ਪੜ੍ਹਦੇ, ਜਿੰਨਾ ਚਿਰ ਸਰਕਾਰੀ ਟੀਚਰਾਂ ਦੇ ਬੱਚੇ ਖੁਦ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ, ਸਿੱਖਿਆ ਕਦੇ ਚੰਗੀ ਨਹੀਂ ਹੋ ਸਕਦੀ।
ਹੂੰ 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 ਹੂੰ
ਨੰਬਰ 2 ਤੇ ਜਿਹੜਾ ਸਿਹਤ ਡਿਪਾਰਟਮੈਂਟ ਆ, ਜਿੰਨਾ ਚਿਰ ਸਿਪਾਹੀ ਤੋਂ ਡੀਸੀ ਤੱਕ, ਮੈਂਬਰ ਤੋਂ ਮੁੱਖ ਮੰਤਰੀ ਤੱਕ ਔਰ ਸਰਕਾਰੀ ਡਾਕਟਰਾਂ ਦੇ ਜਿੰਨੇ ਸਰਕਾਰੀ ਡਾਕਟਰ ਹੁੰਦੇ ਉਹਨਾਂ ਦੇ ਪਰਿਵਾਰਾਂ ਦੇ ਉਹਨਾਂ ਦੇ ਇਲਾਜ ਸਰਕਾਰੀ ਹਸਪੀਟਲਾਂ 'ਚ ਨਹੀਂ ਹੁੰਦੇ, ਓਨਾ ਚਿਰ ਹਸਪੀਟਲ 'ਚ ਨਹੀਂ ਹੋ ਸਕਦੇ।
ਹੂੰ ਹੂੰ ਹੂੰ
ਔਰ ਰੁਜ਼ਗਾਰ ਆ ਜਿਹੜਾ, ਜੇਕਰ ਰੁਜ਼ਗਾਰ ਮਿਲਿਆ ਹੁੰਦਾ ਤਾਂ ਸਾਡੇ ਬੱਚੇ ਬਾਹਰ ਨਹੀਂ ਜਾਂਦੇ ਸੀ।
ਹੂੰ ਹੂੰ
ਤੇ ਸਾਨੂੰ ਕਮੀਆਂ ਪੇਸ਼ੀਆਂ ਇਹ ਆ ਕਿ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਦੇ ਸਭ ਕੁਝ ਸਕਦੇ ਆ, ਪਰ ਅਸਲ ਦੇ ਵਿੱਚ ਇਹਨਾਂ ਨੇ ਢਿੱਡਾਂ ਉੱਤੋਂ ਦੀ ਹੱਥ ਫੇਰ ਲਏ ਆ।
ਹੂੰ
ਪਤਾ ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਇਹਨਾਂ ਨੂੰ ਦੇਸ਼ ਬਾਰੇ ਪਤਾ ਨਹੀਂ। ਜਿਸ ਦਿਨ ਪਤਾ ਲੱਗ ਗਿਆ, ਚਾਹੇ ਉਹ ਭਗਵੰਤ ਮਾਨ ਆ, ਚਾਹੇ ਕੋਈ ਹੋਰ ਪਾਰਟੀ ਆ, ਉਹਨਾਂ ਨੇ ਮੇਰੇ ਵਰਗਿਆਂ ਨੂੰ ਕਹਿ ਦੇਣਾ, ਬਾਈ ਜੀ ਹੁਣ ਤੁਹਾਨੂੰ ਬੋਲਣ ਦੀ ਲੋੜ ਕੋਈ ਨਹੀਂ, ਅਸੀਂ ਮਾਫੀ ਚਾਹੁੰਦੇ ਵੀ ਅਸੀਂ ਘਾਣ ਕੀਤਾ, ਅਸੀਂ ਅੰਗਰੇਜ਼ਾਂ ਦੇ ਤੇ ਚੱਲੇ ਆ, ਪਰ ਮਾਫੀ ਇਹ ਜੋ ਸਾਨੂੰ ਤੇ ਅਸੀਂ ਹੁਣ ਪੰਜਾਬ ਦਾ ਸਾਥ ਨਿਭਾਉਣਾ।
ਹੂੰ ਹੂੰ। ਇੱਕ ਸਵਾਲ ਹੋਰ ਪੁੱਛਣਾ ਆਮ ਆਦਮੀ ਪਾਰਟੀ ਬਾਰੇ। ਜਿਵੇਂ ਜਦੋਂ ਸਰਕਾਰ ਬਣੀ ਤਾਂ ਮਾਨ ਸਾਹਿਬ ਵੀ ਕਹਿੰਦੇ ਰਹੇ ਕਿ ਮੇਰੇ 92 91 ਹੀਰੇ ਨੇ, ਟੋਟਲ ਹੀਰੇ ਨੇ। ਜਿਵੇਂ ਹੁਣ ਹੀਰਿਆਂ ਨੇ ਇਹ ਦਲ ਬਦਲੀ ਕੀਤੀ ਹੈ, ਪਾਰਟੀਆਂ ਛੱਡੀਆਂ, ਜਿਵੇਂ ਸੁਸ਼ੀਲ ਰਿੰਕੂ ਨੂੰ ਤਾਂ ਕਹਿੰਦੇ ਸੀ ਵੀ ਕੋਈ ਪਾਸਵਰਡ ਵੀ ਦਿੱਤਾ ਤਾਂ ਲੋਕਾਂ ਨੇ ਟਰੋਲ ਕੀਤਾ ਵੀ ਪਾਸਵਰਡ ਇਹੋ ਜਿਹਾ ਦਿੱਤਾ ਕਿ ਸਿਸਟਮ ਹੈਂਗ ਕਰ ਦਿੱਤਾ। ਮਤਲਬ ਇਹ ਹੀਰਿਆਂ ਨੇ ਕਿਵੇਂ ਬਦਲਣਾ ਸ਼ੁਰੂ ਕਰ ਦਿੱਤਾ ਆਪਣੇ ਆਪ ਨੂੰ?
ਹੀਰੇ ਤਾਂ ਵੇਖੋ ਗੱਲ ਇਸ ਤਰ੍ਹਾਂ ਦੀ, ਜਿਹੜੇ ਹੀਰੇ ਹੁੰਦੇ ਆ ਨਾ ਵੀਰਾ ਜੀ, ਹੀਰਿਆਂ ਦਾ ਹੀਰਾ ਤਾਂ ਉਂਗਲ ਚੋਂ ਲੈ ਕੇ ਕਿਸੇ ਦੀ ਉਂਗਲ 'ਚ ਪੈ ਹੀ ਸਕਦਾ।
ਹੂੰ ਹੂੰ
ਹੀਰਿਆਂ ਦੀ ਕੀਮਤ ਹੁੰਦੀ ਹੈ, ਜਿੰਨੀ ਕੀਮਤ ਲੱਗ ਜੇ ਉਹ ਹੀਰੇ ਉਸ ਉਂਗਲ 'ਚ ਪੈ ਜਾਂਦੇ ਆ।
ਹੂੰ
ਭਗਵੰਤ ਮਾਨ ਵੀ ਹੀਰਾ, ਜੇ ਉਹਨੂੰ ਮੁੱਖ ਮੰਤਰੀ ਦੀ ਉਹਦਾ ਲਾਤਾ ਉਹਦਾ ਮੁੱਲ ਤੇ ਉਹ ਮੁੱਖ ਮੰਤਰੀ ਬਣਿਆ ਪਿਆ।
ਹੂੰ ਹੂੰ
ਹਰ ਚੀਜ਼ ਦਾ ਮੁੱਲ ਹੁੰਦਾ, ਲੋਹੇ ਦਾ ਹੁੰਦਾ, ਪਿੱਤਲ ਦਾ ਆਪਦਾ ਹੁੰਦਾ।
ਹੂੰ ਹੂੰ
ਅੱਜ ਤੁਹਾਡੇ ਕੋਲ ਜਿਹੜਾ ਮਤਲਬ ਕੈਮਰਾ ਪਿਆ,
ਹੂੰ
ਜੇ ਮੁੱਲ ਲੱਗ ਜੂ ਮੇਰੇ ਕੋਲ ਆ ਜੂ।
ਠੀਕ ਹੈ। ਅੱਛਾ, ਇੱਕ ਹੌਟ ਸੀਟ ਦੀ ਗੱਲ ਕਰਨੀ ਹੈ ਤੁਹਾਡੇ ਨਾਲ ਪੰਜਾਬ ਦੀ, ਸੰਗਰੂਰ। ਸੰਗਰੂਰ ਨੂੰ ਲੈ ਕੇ ਦੋ ਜਣਿਆਂ ਦੀ ਗੱਲ ਕਰੂੰਗਾ, ਖਹਿਰਾ ਸਾਹਿਬ ਦੀ ਤੇ ਸਿਮਰਨਜੀਤ ਸਿੰਘ ਮਾਨ। ਤੁਸੀਂ ਦੋਵਾਂ ਦੇ ਹੱਕ ਦੇ ਵਿੱਚ ਖੜਦੇ ਰਹੇ ਹੋ, ਅਸੀਂ ਦੇਖਿਆ ਤੁਸੀਂ ਗੱਲਾਂ ਕਰਦੇ ਰਹੇ ਉਹਨਾਂ ਦੇ ਨਾਲ, ਉਹਨਾਂ ਦੇ ਕੋਈ ਧਰਨਾ ਹੁੰਦਾ ਸੀ ਉਹਨਾਂ ਦੇ ਵੱਲੋਂ ਤਾਂ ਜਾਂਦੇ ਵੀ ਰਹੇ। ਇਹ ਦੋ ਬੰਦੇ ਕਹਿੰਦੇ ਵੀ ਸੀ ਪੰਜਾਬ ਹਿਤੈਸ਼ੀ ਹੈ, ਇਹਨਾਂ ਦੇ ਵੱਲੋਂ ਕੰਮ ਵੀ ਕੀਤੇ ਗਏ, ਬੋਲਿਆ ਵੀ ਗਿਆ। ਇਹ ਹੁਣ ਆਹਮੋ ਸਾਹਮਣੇ ਖੜ ਗਏ ਹੈ, ਤੁਹਾਨੂੰ ਕਿਵੇਂ ਦੀ ਲੱਗਦੀ ਹੈ ਟੱਕਰ ਇਹਦੀ?
ਨਹੀਂ, ਇਹ ਨਹੀਂ ਖੜੇ। ਅਸਲ ਦੇ ਵਿੱਚ ਇਹ ਸਿਸਟਮ ਕੀ ਹੁੰਦਾ, ਟਕਰਾਅ ਚੜ੍ਹਾਅ ਪਾ ਦਿੰਦੇ ਆ। ਇਹਦੇ ਵਿੱਚ ਸਾਹਿਬ ਦਾ ਕੋਈ ਦੋਸ਼ ਨਹੀਂ,
ਹੂੰ। ਹੂੰ।
ਇਹਦੇ ਵਿੱਚ ਸਿਮਰਨਜੀਤ ਸਿੰਘ ਮਾਨ ਦਾ ਕੋਈ ਦੋਸ਼ ਨਹੀਂ।
ਹੂੰ।
ਖਹਿਰਾ ਸਾਹਿਬ ਨੂੰ ਟਿਕਟ ਉਹਨਾਂ ਨੇ ਉੱਥੋਂ ਹੀ ਦੇਤੀ ਆ ਜਿੱਥੋਂ ਸਿਮਰਜੀਤ ਮਾਨ ਵੀ ਆਪੇ ਜਾਣ ਬੁੱਝ ਕੇ ਕਿਤੇ ਨਾ ਕਿਤੇ ਮਤਭੇਦ ਖੜੇ ਕਰਨੇ।
ਹੂੰ। ਹੂੰ।
ਦੂਸਰਾ ਨੰਬਰ ਇਹ ਆ ਵੀ ਮੈਂ ਤਾਂ ਦੋਨਾਂ ਦਾ ਹੀ ਸਤਿਕਾਰ ਕਰਦਾ। ਖਹਿਰਾ ਸਾਹਿਬ ਉਹ ਵੇਖੋ, ਮੈਂ ਕੋਈ ਸਪੋਰਟ ਨਹੀਂ ਕਰ ਰਿਹਾ, ਪਰ ਜਿਹੜੀ ਗੱਲ ਕਹਿਣ ਵਾਲੀ ਉਹ ਬਾਕੀ ਆ, ਜਿਹੜੇ ਬੰਦਾ ਪੰਜਾਬ ਦੀ ਗੱਲ ਕਰਦਾ ਉਹ ਕਹਿਣੀ ਵੀ ਪੈਂਦੀ ਆ।
ਹੂੰ।
ਉਹ ਜਾ ਕੇ ਉੱਥੇ ਪੰਜਾਬ ਦੀ ਗੱਲ ਕਰ ਸਕਦੇ ਆ।
ਹੂੰ।
ਚਾਹੇ ਉਹ ਜੇ ਸੰਗਰੂਰ ਜੇਕਰ ਗੱਲ ਉੱਥੋਂ ਆ ਤਾਂ ਜਲੰਧਰ ਤੋਂ ਮੈਨੂੰ ਪਤਾ ਲੱਗਿਆ ਚੰਨੀ ਸਾਹਿਬ ਜੀ, ਜੇ ਚੰਨੀ ਸਾਹਿਬ ਮੋਦੀ ਦੇ ਖਿਲਾਫ ਕਿਸਾਨਾਂ ਪਿੱਛੇ ਖੜ ਸਕਦੇ ਆ,
ਹੂੰ। ਬਿਲਕੁਲ। ਹੂੰ।
ਤਾਂ ਉਹ ਜਾ ਕੇ ਲੋਕ ਸਭਾ 'ਚ ਵੀ ਅੜ ਸਕਦੇ ਆ। ਇਸ ਕਰਕੇ ਜਿਹੜੇ ਮਤਲਬ ਦੋ ਕੁ ਬੰਦੇ ਆ, ਜੇ ਮੰਨ ਲਓ ਖਹਿਰਾ ਸਾਹਿਬ ਆ ਤਾਂ ਸਹੀ ਮਾਇਨੇ ਦੇ ਵਿੱਚ ਚਲੋ ਖਹਿਰਾ ਸਾਹਿਬ ਤਾਂ ਮਜਬੂਰੀ ਸੀ, ਉੱਥੋਂ ਜਿਵੇਂ ਪਾਰਟੀ ਨੇ ਟਿਕਟ ਦੇਤੀ ਉੱਥੋਂ ਉਹਨਾਂ ਲੜ ਲਈ, ਤੇ ਨਹੀਂ ਤਾਂ ਸਿਮਰਜੀਤ ਮਾਨ ਜੀ ਨੂੰ ਚਾਹੀਦਾ ਸੀ ਕਿਤੋਂ ਹੋਰ ਲੜ ਲੈਂਦੇ, ਕਿਉਂਕਿ ਉਹਨਾਂ ਦੀ ਆਪਦੀ ਪਾਰਟੀ ਆ।
ਹੂੰ। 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 ਹੂੰ।
ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਉਹਨਾਂ ਦਾ ਜਿਹੜਾ ਟਾਕਰਾ, ਉਹ ਜਿਹੜੇ ਮੀਤ ਹੇਅਰ ਨੂੰ ਟਾਕਰਾ ਦੇ ਸਕਦੇ ਆ, ਉਹ ਖਹਿਰਾ ਸਾਹਿਬ ਦੇ ਸਕਦੇ ਉੱਥੋਂ, ਕਿਉਂਕਿ ਖਹਿਰਾ
ਹੂੰ। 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 ਅਕਾਲੀ ਜੀ, ਅਕਾਲੀ ਦਲ ਨੂੰ ਕਿਵੇਂ ਦੇਖਦੇ? ਕਿਉਂਕਿ ਅਕਾਲੀ ਦਲ ਬਹੁਤ ਸਾਰੀਆਂ ਗੱਲਾਂ ਕਹਿ ਰਹੇ ਸੀ ਵੀ ਬਾਦਲ ਪਰਿਵਾਰ ਦਾ ਕਬਜ਼ਾ ਹੈ। ਹੁਣ ਦੇਖਿਆ ਕਿ ਬਾਦਲ ਪਰਿਵਾਰ ਤਾਂ ਚੋਣ ਲੜ ਹੀ ਨਹੀਂ ਰਿਹਾ, ਬੀਬੀ ਬਾਦਲ ਦਾ ਹਾਲੇ ਖੁਲਾਸਾ ਨਹੀਂ ਹੋਇਆ। ਹਾਲਾਂਕਿ ਉਹਨਾਂ ਨੇ ਇੱਕ ਬਿਆਨ ਵੀ ਦਿੱਤਾ ਕਿ ਜੇ ਲੜੀ ਤਾਂ ਮੈਂ ਬਠਿੰਡੇ ਤੋਂ ਹੀ ਲੜਾਂਗੀ। ਸੁਖਬੀਰ ਬਾਦਲ ਹੋਰੀ ਤਾਂ ਲੜ ਵੀ ਨਹੀਂ ਰਹੇ, ਉਹ ਤਾਂ ਪੰਜਾਬ ਬਚਾਉਣ ਦੇ ਲਈ ਲੱਗੇ ਹੋਏ ਆ, ਯਾਤਰਾ ਵੀ ਕੱਢ ਰਹੇ ਆ। ਲੱਗਦਾ ਕਿ ਅਕਾਲੀ ਦਲ ਨੂੰ ਫਾਇਦਾ ਹੋਏਗਾ, ਜਿਵੇਂ ਭਾਜਪਾ ਤੇ ਆਮ ਆਦਮੀ ਪਾਰਟੀ ਨੂੰ ਲੈ ਕੇ ਲੋਕ ਬੜੇ ਗੁੱਸੇ ਦੇ ਵਿੱਚ ਨੇ, ਸਵਾਲ ਹੋ ਰਹੇ ਨੇ ਇਹਨਾਂ ਨੂੰ, ਤੇ ਤੀਸਰੇ ਪਾਸੇ ਕਾਂਗਰਸ ਵੀ ਹੈ, ਕਾਂਗਰਸ ਦੇ ਕੋਲ ਇੰਨੇ ਵੱਡੇ ਉਮੀਦਵਾਰ ਨਹੀਂ ਹੈਗੇ। ਤਾਂ ਲੱਗਦਾ ਅਕਾਲੀ ਦਲ ਬਾਜ਼ੀ ਮਾਰ ਜਾਏਗੀ ਜਾਂ ਜਿਸ ਤਰੀਕੇ ਦੀ ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਵੀ ਕੱਢ ਰਹੇ, ਉਹਦਾ ਕੋਈ ਅਸਰ ਪਵੇਗਾ?
ਨਹੀਂ, ਪੰਜਾਬ ਬਚਾਓ ਦਾ ਕੀ ਮਤਲਬ ਮੈਨੂੰ ਉਹ ਦੁਬਾਰਾ ਦੱਸਿਆ ਜੇ। ਪੰਜਾਬ ਇਹ ਬਚਾਉਣਗੇ? ਯਾਤਰਾ ਨਾਲ ਪੰਜਾਬ ਬਚਦੇ ਆ?
ਹੂੰ।
ਯਾਤਰਾ ਨਾਲ ਪੰਜਾਬ ਨਹੀਂ ਬਚਦੇ, ਉਹ ਤਾਂ ਪਰਿਵਾਰ ਬਚਾਓ, ਕੁਰਸੀ ਬਚਾਓ, ਸੀਟਾਂ ਬਚਾਓ ਪਾਰਟੀ ਆ। ਕਹਿਣੀ ਇਹ ਪਊ ਤੁਹਾਨੂੰ ਗੱਲ।
ਹੂੰ।
ਅਸਲ ਵਿੱਚ ਗੱਲ ਕੀ ਆ ਸਰਦਾਰ ਸਾਹਿਬ, ਵੀ ਇਹ ਆਪਣੇ ਜੇਕਰ ਪੰਜਾਬ ਬਚਾਉਣਾ ਤਾਂ ਰੂਬੀਕੌਨ ਗੱਡੀ ਦੇ ਨਾਲ ਨਹੀਂ ਬਚਣਾ, ਤੇਲ ਕੱਢ ਕੇ ਉਹ ਤਾਂ ਜਾਂਦੇ ਉੱਥੇ, ਮਤਲਬ
ਹੂੰ।
ਬਿੱਲ ਵਿਖਾ ਦਿੰਦੇ ਆ ਵੀ ਇੰਨੇ ਬਿੱਲ ਆ ਗਏ ਜੀ, ਆ ਵੇਖ ਲਓ। ਕੋਈ ਕਿਸੇ ਦਾ ਭਰ ਵੀ ਦੇਵੇ ਗਰੀਬ ਦਾ ਬਿੱਲ। ਇੰਨੀਆਂ
ਤੁਹਾਨੂੰ ਮਸਲਾ ਕੀ ਹੈ ਸੁਖਬੀਰ ਬਾਦਲ ਦੇ ਨਾਲ? ਜੇ ਸੁਖਬੀਰ ਬਾਦਲ ਹੋਰੀ ਘਰੇ ਬੈਠਦੇ ਆ ਤਾਂ ਤੁਸੀਂ ਕਹਿੰਦੇ ਹੋ ਵੀ ਇਹ ਘਰੇ ਬੈਠਦੇ ਆ। ਜੇ ਅਗਲਾ ਸੜਕਾਂ ਤੇ ਉਤਰਿਆ ਹੋਇਆ, ਲੋਕਾਂ ਦੇ ਵਿੱਚ ਵਿਚਰ ਰਿਹਾ, ਉਹਨਾਂ ਦੇ ਨਾਲ ਗੱਲਾਂ ਕਰ ਰਿਹਾ, ਤਾਂ ਤੁਸੀਂ ਵੀ ਉਹਦੇ ਪਿੱਛੇ ਪੈ ਜਾਂਦੇ ਹੋ। ਫਿਰ ਕਈ ਕਮੈਂਟ ਪੜ੍ਹੀਦੇ ਆ ਤੁਹਾਡੇ ਬਾਰੇ ਤਾਂ ਲੋਕੀ ਇਹ ਕਹਿੰਦੇ ਆ ਵੀ ਭਾਈ ਕਿਸੇ ਨੂੰ ਤਾਂ ਛੱਡ ਦੇ, ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਹੈ, ਤੂੰ ਤਾਂ ਹਰੇਕ ਪਿੱਛੇ ਪੈ ਜਾਂਦਾ। ਜੇ ਭਗਵੰਤ ਮਾਨ ਕੋਈ ਕਰਦਾ ਤਾਂ ਕਰਕੇ ਇਹ ਗਲਤ ਕਰ ਰਿਹਾ, ਜੇ ਨਹੀਂ ਕਰ ਰਿਹਾ ਕਿਉਂ ਨਹੀਂ ਕਰ ਰਿਹਾ? ਮਤਲਬ ਤੁਹਾਨੂੰ ਇਹਨਾਂ ਦਾ ਮਸਲਾ ਕੀ ਹੈ, ਕਿ ਕਰਨ ਕੀ ਇਹ?
ਸਭ ਤੋਂ ਵੱਡੀ ਗੱਲ ਇਹ ਆ ਵੀਰਾ ਜੀ, ਸੱਤ ਘਰ ਡੈਣ ਛੱਡਦੀ, ਮੈਂ ਕਿਹੜਾ ਡੈਣ ਆ ਕੋਈ?
ਨਹੀਂ, ਮੈਂ ਉਹ ਕਹਾਵਤ ਜੋੜੀ ਹੈ।
ਮੈਂ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਿਆ ਨਾ, ਉਹ ਤਾਂ ਡੈਣ ਛੱਡਦੀ ਆ।
ਹਾਂ
ਜੇ ਇਹਨਾਂ ਚੋਂ ਕੋਈ ਚੱਜ ਦਾ ਕਰੂਗਾ ਤੇ ਮੈਂ ਚੱਜ ਦਾ ਕਹਿ ਦੂੰਗਾ। ਸੁਖਬੀਰ ਬਾਦਲ, ਹੁਣ ਤੁਸੀਂ ਅੰਕੜੇ ਕੱਢਣੇ ਆ, ਮੈਂ ਨਹੀਂ ਅੰਕੜੇ ਕੱਢਣੇ, ਤੇ ਲੋਕ ਜਵਾਬ ਦੇਣਗੇ।
ਹਾਂ ਜੀ।
ਜਿਹੜਾ ਇਹ ਲੋਕਾਂ ਦੇ ਵਿੱਚ ਵਿਚਰੀ ਜਾਂਦਾ, ਉਹ ਲੋਕਾਂ ਦੇ ਵਿੱਚ ਨਹੀਂ ਵਿਚਰ ਰਿਹਾ। ਜੇਕਰ ਅੱਜ ਵੀ ਲੋਕਾਂ ਦੇ ਵਿੱਚ ਵਿਚਰ ਰਿਹਾ ਤਾਂ ਅੱਗੇ 10 ਸਾਲ ਸਰਕਾਰ ਰਹੀ, ਉਦੋਂ ਕਿਉਂ ਨਹੀਂ ਵਿਚਰਿਆ? ਨੰਬਰ 1। ਦੂਜਾ ਨੰਬਰ ਆ ਵੀ ਪੰਜਾਬ ਦੇ ਵਿੱਚ ਬੈਨਰ ਲੱਗਦੇ ਆ ਪੰਜਾਬ ਬਚਾਓ ਯਾਤਰਾ ਦੇ, ਕਰੋੜਾਂ ਰੁਪਈਆਂ ਦੇ ਬੈਨਰ, ਕਰੋੜਾਂ ਰੁਪਈਆਂ ਦਾ ਤੇਲ ਬਾਲਿਆ ਜਾ ਰਿਹਾ।
ਹੂੰ ਹੂੰ
13,000 ਪਿੰਡਾਂ ਦੇ ਵਿੱਚ ਜਾਣਾ, ਜਿਹੜਾ ਕਹਿ ਲਓ ਰੂਬੀਕੌਨ ਗੱਡੀਆਂ, ਹੋਰ ਮਹਿੰਗੀਆਂ ਗੱਡੀਆਂ, ਫੋਰਸਾਂ ਭੱਜੀਆਂ ਫਿਰਦੀਆਂ।
ਹੂੰ
ਜਿਹੜਾ ਕੋਈ 50, 55, 100 ਕਰੋੜ ਰੁਪਈਆ ਰੈਲੀ ਤੇ ਖਰਚਾ ਕਰ ਰਿਹਾ, ਤੇ 100 ਕਰੋੜ ਰੁਪਈਏ ਦੇ ਉੱਥੋਂ ਬਾਹਰੋਂ ਡਾਕਟਰ ਮੰਗਾ ਕੇ ਹਸਪੀਟਲਾਂ 'ਚ ਪਾ ਦੇ, ਜਾਂ 100 ਕਰੋੜ ਰੁਪਈਏ ਦੇ ਟੀਚਰ ਪਾ ਦੇਵੇ ਪ੍ਰਾਈਵੇਟ।
ਹੂੰ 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 ਹੂੰ
ਇਹਦੇ ਨਾਲ ਇਹ ਕੰਮ ਕਰੇ ਨਾ, ਐ ਥੋੜਾ ਯਾਤਰਾ ਕੱਢਣ ਨਾਲ ਥੋੜਾ ਪੰਜਾਬ ਬਚਣਾ। ਫਿਰ ਤੁਸੀਂ ਇੱਕ ਗੱਲ ਦੱਸੋ, ਨਾਮ ਇਹਨੇ ਰੱਖ ਲਿਆ ਪੰਜਾਬ ਬਚਾਓ ਯਾਤਰਾ।
ਹੂੰ
ਪਹਿਲਾ ਨੰਬਰ ਤਾਂ ਮੇਰਾ ਜੀ ਕਰਦੇ ਇਹਦੇ ਤੇ ਮੈਂ ਪਰਚਾ ਪਵਾਵਾਂ, ਕਿਉਂਕਿ ਆਈਡੀ ਮੈਂ ਬਣਾਈ ਆ 2017 ਤੋਂ ਪੰਜਾਬ ਬਚਾਓ,
ਹੂੰ ਹੂੰ ਹੂੰ
ਤੇ ਮੇਰੀ ਆਈਡੀ ਤੋਂ ਹੀ ਉਹਨਾਂ ਨੇ ਲੋਗੋ ਚੱਕ ਲਿਆ ਪੰਜਾਬ ਬਚਾਓ।
ਹੂੰ
ਮੇਰੀ ਆਈਡੀ ਬਣੀ ਹੋਈ ਹੈ ਵਿਸ਼ਵਦੀਪ ਪੰਜਾਬ ਬਚਾਓ,
ਹੂੰ
ਇਹਨੇ ਆਪ ਦਾ ਲਾ ਲਿਆ ਉੱਥੇ। ਚਲੋ ਉਹ ਵੀ ਕੋਈ ਦਿੱਕਤ ਨਹੀਂ, ਤੁਸੀਂ ਮਜ਼ਾਕ ਚ ਲੈਂਦੇ ਹੋਗੇ ਇਹ ਗੱਲ। ਫਿਰ ਇਹ ਇੱਕ ਔਰਤਾਂ ਨੂੰ ਪੁੱਛਦਾ ਤੁਹਾਡਾ ਹਜ਼ਾਰ ਹਜ਼ਾਰ ਰੁਪਈਆ ਆ ਗਿਆ?
ਹੂੰ
ਉਹ ਆਂਦੀਆਂ ਨਹੀਂ ਆਇਆ।
ਹੂੰ ਹੂੰ
ਐਡਾ ਬੰਦਾ ਕੁਰਸੀ ਤੇ ਹੋ ਕੇ ਖਜ਼ਾਨੇ ਦੀਆਂ ਗੱਲਾਂ ਕਰਨ ਵਾਲਾ, ਹਜੇ ਤੱਕ ਇਹਨੂੰ ਇਹ ਨਹੀਂ ਪਤਾ ਲੱਗਿਆ ਵੀ ਜੇਕਰ ਹਜ਼ਾਰ ਹਜ਼ਾਰ ਰੁਪਈਆ ਖਾਤੇ ਚ ਆਊਗਾ, 1 ਕਰੋੜ ਔਰਤ ਨੂੰ ਇੱਕ ਇੱਕ ਰੁਪਈਆ ਤੇ 1 ਕਰੋੜ ਬਣਦਾ। ਹੁਣ ਇੱਥੇ 1 ਕਰੋੜ ਔਰਤ ਨੂੰ ਹਜ਼ਾਰ ਹਜ਼ਾਰ ਦੇ ਨੇ 1000 ਕਰੋੜ ਬਣਦਾ, ਤਾਂ 12 ਮਹੀਨਿਆਂ ਦਾ 12,000 ਕਰੋੜ, ਬਾਹਰੋਂ 5 60, 60,000 ਕਰੋੜ ਰੁਪਈਆ ਬਣਦਾ।
ਹੂੰ ਹੂੰ
60,000 ਕਰੋੜ ਰੁਪਈਆ ਖਜ਼ਾਨੇ ਤੇ ਭਾਰ ਚੜਨਾ। ਇਹਦਾ ਮਕਸਦ ਇਹ ਆ ਲੋਕਾਂ ਨੂੰ ਸਮਝਾਵੇ ਕਿ ਬੀਬੀ ਕੋਈ ਆਟਾ ਰਾਸ਼ਨ ਦਾਲ ਨਾ ਮੰਗੋ, ਕੋਈ ਤੁਸੀਂ ਫ੍ਰੀ ਦੀ ਚੀਜ਼ ਨਾ ਮੰਗੋ, ਚੁੱਪ ਕਰਕੇ ਤੁਸੀਂ ਸਿਹਤ, ਸਿੱਖਿਆ, ਰੁਜ਼ਗਾਰ ਮੰਗੋ ਆਪਦੇ ਬੱਚਿਆਂ ਵਾਸਤੇ। ਕਿੰਨਾ ਕੁ ਚਿਰ ਗਰੀਬੀ ਦੇ ਵਿੱਚ ਰਹੋਗੇ?
ਹੂੰ
ਇਹ ਇਹੋ ਜਿਹੇ ਬੰਦੇ ਪੰਜਾਬ ਨਹੀਂ ਬਚਾ ਸਕਦੇ, ਇਹੋ ਜਿਹੇ ਬੰਦੇ ਕਰਜ਼ੇ ਚੜਾ ਸਕਦੇ ਆ।
ਪੰਜਾਬ ਬਚਾਉਣਾ ਸੀ ਤਾਂ 10 ਸਾਲ ਦਿੱਤੇ ਸੀ, ਕਿਉਂ ਨਹੀਂ ਬਚਾਇਆ?
ਹੂੰ।
ਇਹ ਫਿਰੋਜ਼ਪੁਰ ਦੇ ਵਿੱਚੋਂ ਸੀਗਾ, ਹੁਣ ਫਿਰੋਜ਼ਪੁਰ ਚੋਂ ਲੜਦਾ ਕਿਉਂ ਨਹੀਂ? ਫਿਰੋਜ਼ਪੁਰ ਦੇ ਇੱਕ ਪਿੰਡ ਦੇ ਵਿੱਚ ਇੱਕ ਉਹ ਜਿਹੜਾ ਕਹਿੰਦੇ ਆਪਾਂ ਬਾਬਰੋਲਾ ਜਾਂ ਆਉਂਦਾ, ਲੋਕਾਂ ਦੇ ਘਰ ਤਬਾਹ ਹੁੰਦੇ ਤੇ ਦੇ ਕੇ ਆਇਆ, 5 ਲੱਖ ਵੀ ਨਹੀਂ ਦੇ ਕੇ ਆਇਆ ਉੱਥੇ, ਉਹ ਵੀ ਇਹਨੇ ਕਹਿਤਾ।
ਹੂੰ। ਹੂੰ। ਹੂੰ।
ਮੇਰੀ ਲੜਾਈ ਇਹਨਾਂ ਦੇ ਨਾਲ ਨਹੀਂ, ਇਹਨਾਂ ਦੀਆਂ ਨੀਤੀਆਂ ਦੇ ਨਾਲ ਆ। ਇਹਨਾਂ ਦੇ ਕੋਲ ਇਹ ਸਾਡੀਆਂ ਲੜਾਈਆਂ ਲੜਦੇ ਲੜਦੇ ਅਮੀਰ ਕਿਵੇਂ ਹੋ ਗਏ, ਜਿਨ੍ਹਾਂ ਦੀਆਂ ਲੜਾਈਆਂ ਲੜਦੇ ਉਹ ਗਰੀਬ ਕਿਵੇਂ ਹੋ ਗਏ।
ਹੂੰ। ਹੂੰ।
ਇਹਨਾਂ ਦੀਆਂ ਬੱਸਾਂ ਚੱਲਦੀਆਂ, ਬੱਸਾਂ ਜੇਕਰ ਉਦਾਹਰਨ ਤੌਰ 6000 ਬੱਸ ਚੱਲਦੀ ਤਾਂ 1000 ਬੱਸ ਗਰੀਬਾਂ ਤੇ ਲਾਵੇ, 1000 ਬੱਸ ਸਕੂਲਾਂ ਤੇ ਲਾਵੇ,
ਹੂੰ। ਹੂੰ। ਹੂੰ।
1000 ਬੱਸ ਹਸਪੀਟਲਾਂ ਤੇ ਲਾਵੇ ਵੀ ਆ ਭਾਈ ਮਹੀਨੇ ਦੇ ਮਹੀਨੇ ਹਸਪੀਟਲਾਂ ਦਾ ਖਰਚਾ ਕੱਢੋ। ਗੱਲਾਂ ਇਹ, ਲੋਕ ਬਿਨਾਂ ਇਲਾਜ ਤੋਂ ਮਰਦੇ ਫਿਰਦੇ ਆ।
ਹੂੰ।
ਫਿਰੋਜ਼ਪੁਰ ਦੇ ਵਿੱਚ ਕਈ ਘਰਾਂ ਦੇ ਲੋਕਾਂ, ਕਈ ਲੋਕਾਂ ਦੇ ਕੋਲ ਮਕਾਨ ਹੈ ਨਹੀਂ, ਕਈ ਲੋਕ ਕਿਰਾਏ ਤੇ ਰਹਿੰਦੇ ਨੇ, ਕਦੇ ਬਾਤ ਨਹੀਂ ਪੁੱਛੀ।
ਬਿਲਕੁਲ। ਬਿਲਕੁਲ।
ਕਰਜ਼ਾ ਇਹਨਾਂ ਨੇ ਚੜਾਇਆ, ਘਾਣ ਇਹਨਾਂ ਨੇ ਕੀਤਾ, ਬੀਜੇਪੀ ਨੂੰ ਇਹ ਲੈ ਕੇ ਆਏ, ਅੱਜ ਗੱਲਾਂ ਮਾਰਦੇ ਆ।
ਹੂੰ। ਪਰ ਉਹੀ ਸਵਾਲ ਆ ਜਾਂਦਾ ਨਾ ਕਿ ਜੇ ਸੁਖਬੀਰ ਨਹੀਂ ਤਾਂ ਫਿਰ ਭਗਵੰਤ ਮਾਨ, ਜੇ ਭਗਵੰਤ ਮਾਨ ਨਹੀਂ ਤਾਂ ਫਿਰ ਕਾਂਗਰਸ ਦੇ ਵਿੱਚੋਂ ਕੁਝ, ਜੇ ਉਹਨਾਂ ਦੇ ਵਿੱਚੋਂ ਕੁਝ ਨਹੀਂ। ਅੱਜ ਦੇ ਸਮੇਂ ਦੀ ਜੋ ਸੱਚਾਈ ਹੈ ਇਹੀ ਹੈ ਕਿ ਲੋਕ ਬਹੁਤ ਦੁਚਿੱਤੀ ਦੇ ਵਿੱਚ ਨੇ, ਆਖਰ ਹੁਣ ਅਸੀਂ ਕਰੀਏ ਕੀ, ਕਿਉਂਕਿ ਸਾਰੀਆਂ ਪਾਰਟੀਆਂ ਨੂੰ ਲੈ ਕੇ ਉਹਨਾਂ ਦੇ ਦਿਮਾਗ 'ਚ ਬਹੁਤ ਸਾਰੇ ਸਵਾਲ ਹੈ।
ਨਹੀਂ, ਲੋਕ ਕਿਸੇ ਵੀ ਵੱਡੇ ਬਈ ਲੋਕ ਆ ਜਿਹੜੇ, ਉਹ ਲੋਕਾਂ ਨੂੰ ਕਿਸੇ ਵੀ ਚੀਜ਼ ਦਾ ਕੋਈ ਭੈ ਨਹੀਂ। ਲੋਕ ਤਾਂ ਕਹਿੰਦੇ ਆ ਵੋਟ ਪਾਉਣੀ ਆ, ਲੋਕਾਂ ਨੇ ਵੋਟ ਪਾਉਣੀ ਆ, ਲੋਕਾਂ ਨੇ ਕਦੇ ਸੋਚਿਆ ਹੀ ਨਹੀਂਗਾ ਵੋਟ ਪਾਉਣ ਬਾਰੇ।
ਹਾਂ।
ਤਾਂ ਇਹ ਤਾਂ ਤੁਸੀਂ ਤੁਹਾਡੇ ਮੇਰੇ ਵਰਗੇ ਟੈਨਸ਼ਨਾਂ ਲੈਂਦੇ ਆ, ਉਹ ਤਾਂ ਕਹਿੰਦੇ ਮੌਕੇ ਤੇ ਦੱਸਾਂ ਕਿਹਨੂੰ ਪਾਉਣੀ ਆ।
ਹੂੰ।
ਉਹਨਾਂ ਨੂੰ ਤਾਂ ਫਿਕਰ ਹੀ ਕੋਈ ਨਹੀਂ, ਇਹ ਤਾਂ ਫਿਕਰ ਤੁਹਾਡੇ ਮੇਰੇ ਵਰਗੇ ਲੈਂਦੇ ਵੀ ਵੋਟ ਯਾਰ ਕਿੱਧਰ ਜਾਊਗੀ।
ਹੂੰ।
ਹਾਂ, ਉਹਨਾਂ ਨੂੰ ਕੋਈ ਫਿਕਰ ਨਹੀਂ।
ਠੀਕ ਹੈ ਜੀ।
ਜੇਕਰ ਉਹਨਾਂ ਨੂੰ ਫਿਕਰ ਨਹੀਂ ਤਾਂ ਤਾਂ ਹੀ ਸਿੱਖਿਆ ਰੁਜ਼ਗਾਰ ਤੋਂ ਮਰਦੇ ਆ ਰਹੇ ਆ।
ਅਖੀ ਜੀ। ਹੂੰ। ਮੇਰਾ ਅਖੀਰਲਾ ਸਵਾਲ ਹੋਊਗਾ ਬਾਈ ਤੁਹਾਨੂੰ ਬਈ ਇਨ ਫਿਊਚਰ ਮੰਨ ਲਓ ਤੁਹਾਡੀ ਕਿਸੇ ਪਾਰਟੀ ਨੂੰ ਲੈ ਕੇ ਆਈਡੀਓਲੋਜੀ ਤੁਹਾਡੀ ਮਿਲਦੀ ਆ, ਤੁਹਾਡੇ ਤੱਕ ਕੋਈ ਅਪਰੋਚ ਕਰਦਾ, ਤੁਸੀਂ ਉਸ ਪਾਰਟੀ ਦੇ ਵਿੱਚ ਸ਼ਾਮਲ ਹੋਵੋਗੇ? ਕਿਉਂਕਿ ਅਸੀਂ ਦੇਖਿਆ ਕਿ ਬਹੁਤ ਵੱਡੇ ਵੱਡੇ ਬੁਲਾਰੇ ਦੇਸ਼ ਪੱਧਰ ਦੇ ਉੱਤੇ ਵੀ, ਜਿਵੇਂ ਕਨਈਆ ਕੁਮਾਰ ਹੋਰੇ, ਉਹਨਾਂ ਦੀ ਜੋ ਆਈਡੀਓਲੋਜੀ ਸੀ, ਜਿਸ ਹਿਸਾਬ ਨਾਲ ਉਹ ਗੱਲਾਂ ਕਰਦੇ ਸੀ, ਤਾਂ ਕਾਂਗਰਸ ਪਾਰਟੀ ਦੇ ਵਿੱਚ ਵੀ ਗਏ ਨੇ। ਉਸ ਕਾਂਗਰਸ ਪਾਰਟੀ ਦੇ ਵਿੱਚ ਲੜ ਕੇ ਅੱਜ ਉਹ ਦਿੱਲੀ ਦੇ ਵਿੱਚ ਲੋਕ ਸਭਾ ਉਮੀਦਵਾਰ ਵੀ ਐਲਾਨੇ ਗਏ ਹਨਾ। ਤਾਂ ਤੁਸੀਂ ਵੀ ਕਿਸੇ ਪਾਰਟੀ ਦੇ ਵਿੱਚ ਏਦਾਂ ਜੁਆਇਨ ਕਰ ਸਕਦੇ ਹੋ ਇਨ ਫਿਊਚਰ, ਜੇ ਤੁਹਾਨੂੰ ਅਪਰੋਚ ਕਰਦਾ ਕੋਈ ਵੱਡਾ ਆਗੂ ਅਪਰੋਚ ਕਰਦਾ ਕੋਈ ਵੀ ਪਾਰਟੀ ABCD?
ਵੱਡਾ ਕੋਈ ਦਿੱਕਤ ਨਹੀਂ, ਪਰ ਉਹਦੀ ਪੰਜਾਬ ਦੀ ਸੋਚ ਹੋਣੀ ਚਾਹੀਦੀ ਆ। ਕੁਝ ਇਹੋ ਜਿਹੀਆਂ ਪਾਰਟੀਆਂ ਜਿਹੜੀਆਂ ਪੰਜਾਬ ਵਾਸਤੇ ਬਹੁਤ ਘਾਣ ਕਰ ਰਹੀਆਂ। ਸਭ ਤੋਂ ਵੱਡੀ ਜੇ ਤੁਸੀਂ ਸੁਖਬੀਰ ਦੀ ਗੱਲ ਕੀਤੀ ਸੀ, ਮੈਨੂੰ ਦੁੱਖ ਬਹੁਤ ਹੁੰਦਾ ਸੁਖਬੀਰ ਬਾਦਲ ਦਾ, ਉਹ ਖੇਤਰੀ ਪਾਰਟੀ ਸੀ ਪੰਜਾਬ ਦੀ।
ਹਾਂ।
ਪੰਜਾਬ ਦੀ ਖੇਤਰੀ ਪਾਰਟੀ ਸੀ ਔਰ ਪੰਜਾਬ ਦੇ ਉਹਨਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਸੁਖਬੀਰ ਬਾਦਲ ਨੇ ਡਿਊਟੀ ਲਾਈ ਸੀ, ਉਹਨਾਂ ਪਿੰਡਾਂ ਦੇ ਵਿੱਚ ਘਾਣ ਕਰਤਾ ਉਹਨਾਂ ਲੋਕਾਂ ਨੇ। ਗੁੰਡਾਗਰਦੀ ਇਹਨਾਂ ਨੇ ਫੁੱਲ ਬਟਾ ਫੁੱਲ ਕਰਵਾਤੀ ਸੀ, ਕਿਉਂਕਿ ਇਹਨਾਂ ਦਾ ਥਾਣਿਆਂ 'ਚ ਕਿਹਾ ਹੁੰਦਾ ਸੀ ਵੀ ਸਾਡੇ ਬੰਦਿਆਂ ਨੂੰ ਕੋਈ ਆਂਚ ਨਹੀਂ ਆਉਣੀ ਚਾਹੀਦੀ, ਤਾਂ ਉਹ ਗੁੰਡਾਗਰਦੀ ਵੱਧ ਗਈ। ਇਹ ਸਾਡੀ ਅੱਜ ਉਹ ਜਿਹੜੀ ਖੇਤਰੀ ਪਾਰਟੀ ਸੀ ਖਤਮ ਹੋ ਗਈ। ਇਹਨਾਂ ਨੇ ਧਿਆਨ ਪੈਸੇ ਵੱਲ ਦੇਤਾ। ਜੇਕਰ ਇਹਨਾਂ ਨੇ ਪੈਸੇ ਵੱਲ ਧਿਆਨ ਨਾ ਦਿੱਤਾ ਹੁੰਦਾ, ਲੁੱਟਾਂ ਖੋਹਾਂ ਵੱਲ ਨਾ ਧਿਆਨ ਦਿੱਤਾ ਹੁੰਦਾ, ਤੇ ਅੱਜ ਉਹ ਖੇਤਰੀ ਪਾਰਟੀ ਪੰਜਾਬ 'ਚ ਹੋਣੀ ਸੀ। ਪਰ ਅੱਜ ਮੈਂ ਤਾਂ ਇਹ ਕਹੂੰਗਾ ਵੀ ਪੰਜਾਬ ਦੇ ਵਿੱਚ ਕੋਈ ਖੇਤਰੀ ਪਾਰਟੀ ਨਵੀਂ ਬਣਨੀ ਚਾਹੀਦੀ ਹੈ, ਜਿਹੜੀ ਉਹ ਪੰਜਾਬ ਦੇ ਵਿੱਚ ਆਉਣੀ ਵੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਵੀਰੇ, ਸ਼ੁਕਰੀਆ ਸਮੇਂ ਦੇਣ ਦੇ ਲਈ। ਤਾਂ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ? ਪੰਜਾਬ ਦੇ ਅੰਦਰ ਲੋਕ ਸਭਾ ਚੋਣਾਂ ਦਾ ਮਾਹੌਲ ਹੈ, ਉਸ ਨੂੰ ਲੈ ਕੇ ਗੱਲਬਾਤ ਹੈ।
ਇੱਕ ਮੈਂ ਤੁਹਾਡੇ ਨਹੀਂ ਹੋਰ ਜਵਾਬ ਸਵਾਲ ਦਾ।
ਹਾਂਜੀ ਹਾਂਜੀ ਜੀ ਜੀ
ਮੇਰਾ ਨੰਬਰ ਪੂਰਵ ਵਿੱਚ ਐਡ ਕਰਿਆ ਜੇ, 9501587965। ਤੇ ਮੇਰੇ ਪੰਜਾਬ ਦੇ ਲੋਕਾਂ ਨੂੰ ਔਰ ਜਿਹੜੇ ਕੋਈ ਦਾਨੀ ਸੱਜਣਾ, ਜਿਹੜੇ ਮਤਲਬ ਪੰਜਾਬ ਦਾ ਕੋਈ ਨਾ ਕੋਈ ਭਲਾ ਚਾਹੁੰਦੇ ਆ, ਜਾਂ ਸਾਡੇ ਬਾਹਰ ਦੇ ਸੱਜਣਾ ਵੀ, ਉਹ ਮੇਰੀ ਆਰਥਿਕ ਪੱਖੋਂ ਜ਼ਰੂਰ ਮਦਦ ਕਰਨ, ਕਿਉਂਕਿ ਮੈਂ ਸਿਰਫ ਮਜ਼ਦੂਰਾਂ ਦੇ ਘਰੋਂ ਸੰਬੰਧਿਤ ਹਾਂ। ਜੇ ਮੈਂ ਤੁਹਾਨੂੰ ਵਿਖਾਵਾਂ ਤੇ ਮੈਂ ਚਲੋ ਜਿਵੇਂ ਕਹਿ ਲਓ ਵੀ ਮੈਂ ਗਰੀਬ ਘਰੋਂ ਸੰਬੰਧਿਤ ਹਾਂ ਤੇ ਮੈਨੂੰ ਮਦਦ ਦੀ ਲੋੜ ਆ। ਜੇ ਕੋਈ ਸੱਜਣ ਪੋਸਟਰ ਛਪਾਊਗਾ, ਬੇਸ਼ੱਕ ਦੀ ਆਪਦੀ ਪੋਸਟਰ ਦੇ ਵਿੱਚ ਫੋਟੋਆਂ ਵੀ ਲਵਾ ਲਵੇ। ਇੰਨੀ ਕੁ ਮੇਰੀ ਬੇਨਤੀ ਆ ਤੇ ਤੁਸੀਂ ਮੇਰਾ ਕੰਮ ਜ਼ਰੂਰ ਕਰਿਆ ਜੇ। ਕੋਈ ਸੱਜਣਾ ਨੂੰ ਕਿਹਾ ਜੇ, ਕੋਈ ਸੱਜਣਾ ਭਲਾ ਮੈਨੂੰ ਪੈਸਾ ਨਾ ਦੇਣ, ਮੇਰੀ ਜਿਹੜੀ ਉਹ ਤੇਲ ਤੰਦੂ ਦੀ ਉਹ ਮਦਦ ਜ਼ਰੂਰ ਕਰਨ। ਤੇ ਜੇ ਕੋਈ ਸੱਜਣ ਆ ਜਿਹਦੇ ਕੋਲ ਗੱਡੀਆਂ ਖੜੀਆਂ 8-6 ਮਾਡਲ CNG ਹੋਣ ਜਾਂ ਉਹ ਮੈਨੂੰ ਗੱਡੀਆਂ ਜ਼ਰੂਰ ਦੇਵੇ 2 ਕੁ ਮਹੀਨੇ।
ਜੀ ਜੀ ਬਿਲਕੁਲ।
ਜੀ ਜੀ।
ਤਾਂ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਪੰਜਾਬ ਦੇ ਅੰਦਰ ਲੋਕ ਸਭਾ ਚੋਣਾਂ ਦਾ ਮਾਹੌਲ ਹੈ, ਉਸ ਮਾਹੌਲ ਨੂੰ ਲੈ ਕੇ ਗੱਲਬਾਤ ਹੈ, ਵੱਖ-ਵੱਖ ਪਾਰਟੀਆਂ ਨੂੰ ਲੈ ਕੇ ਗੱਲਬਾਤ ਹੈ, ਲੋਕਾਂ ਦੇ ਕੀ ਜਜ਼ਬਾਤ ਨੇ ਉਹਨੂੰ ਲੈ ਕੇ ਗੱਲਬਾਤ ਹੈ। ਸ਼ੁਕਰੀਆ, ਧੰਨਵਾਦ।
ਧੰਨਵਾਦ ਜੀ।